ਹਾਂਜੀ ਬਾਈ, ਅੱਜ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਇਸ ਵੀਡੀਓ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਂਦੇ ਨੇ ਤੇ ਇਸ ਵੀਡੀਓ ਨੂੰ ਦੇਖ ਕੇ ਹੌਸਲਾ ਵੀ ਬਹੁਤ ਹੀ ਜ਼ਿਆਦਾ ਮਿਲਦਾ ਹੈ। ਬਾਈ, ਘਰ ਦੀਆਂ ਮਜਬੂਰੀਆਂ ਬੰਦੇ ਦੇ ਸਾਰੇ ਸ਼ੌਂਕ ਖਤਮ ਕਰ ਦਿੰਦੀਆਂ ਹਨ ਅਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਤਿੰਨ ਵੀਰ ਨਾ ਰੋਡ ਦੇ ਉੱਪਰ ਕੰਮ ਕਰ ਰਹੇ ਹੁੰਦੇ ਹਨ। ਜਦੋਂ ਇੱਕ ਵੀਰ ਨੂੰ ਜੇਸੀਬੀ ਵਾਲਾ ਵੀਰ ਡਰਾਈਵਰ ਚੌੜ ਚੌੜ ਦੇ ਵਿੱਚ ਇਹ ਗੱਲ ਪੁੱਛਦਾ ਹੈ ਕਿ ਤੂੰ ਕੀ ਕੀ ਖਾ ਰਿਹਾ, ਤੇ ਉਹ ਵੀਰ ਪਹਿਲਾਂ ਤਾਂ ਜੇਸੀਬੀ ਵਾਲੇ ਡਰਾਈਵਰ ਵੀਰ ਨੂੰ ਕੁਝ ਨਹੀਂ ਦਿਖਾਉਂਦਾ ਅਤੇ ਬਾਅਦ ਦੇ ਵਿੱਚ ਉਹ ਜਦੋਂ ਵੀਰ ਉਸ ਨੂੰ ਦਿਖਾਉਂਦਾ ਹੈ ਕਿ ਮੈਂ ਰੋਟੀ ਖਾ ਰਿਹਾ, ਤੇ ਜਦੋਂ ਉਸ ਦੇ ਹੱਥ ਦੇ ਵਿੱਚ ਰੋਟੀ ਦੇਖਦਾ, ਇੱਕ ਹੱਥ ਦੇ ਵਿੱਚ ਤਾਂ ਸੁੱਕੀ ਰੋਟੀ ਅਤੇ ਪਿਆਜ਼ ਸੀ ਤੇ ਦੂਸਰੇ ਹੱਥ ਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਸੀ। ਜਦੋਂ ਇਹ ਵੀਰ ਮਿਰਚਾਂ ਦੇ ਨਾਲ ਸੁੱਕੀ ਰੋਟੀ ਖਾ ਰਿਹਾ ਤੇ ਸੁੱਕੀ ਰੋਟੀ ਖਾ ਕੇ ਵੀ ਬਹੁਤ ਜ਼ਿਆਦਾ ਇਹ ਵੀਰ ਖੁਸ਼ ਹੈ। ਬਾਈ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਵੀਰ ਬਹੁਤ ਹੀ ਜ਼ਿਆਦਾ ਖੁਸ਼ ਹੈ। ਬਾਈ, ਭੁੱਖੇ ਪੇਟ ਨੂੰ ਸਵਾਦਾਂ ਤੱਕ ਕੋਈ ਵੀ ਮਤਲਬ ਨਹੀਂ ਹੁੰਦਾ। ਬਾਈ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।